ਗੱਲ ਕਰੀਏ ਪੰਜਾਬ ਦੀ ਤਾਂ ਪੰਜਾਬ ਵਿੱਚ ਆਏ ਦਿਨ ਕੋਈ ਨਾ ਕੋਈ ਕੁੱਟਮਾਰ, ਕਈ ਤਰ੍ਹਾਂ ਦੇ ਮਸਲੇ ਦੇਖਣ ਨੂੰ ਮਿਲ ਰਹੇ ਹਨ। ਜ਼ਿਲ੍ਹਾ ਬਰਨਾਲਾ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਬਰਨਾਲਾ ਦੇ ਐੱਸ ਪੀ ਡੀ ਸੰਦੀਪ ਸਿੰਘ ਮਾਨ ਨੇ ਜਾਣਕਾਰੀ ਦਿੱਤੀ ਕਿ ਪਿਛਲੇ ਦਿਨੀ 26/5 ਨੂੰ ਇੱਕ ਕਤਲ ਦਾ ਮਾਮਲਾ ਸਾਹਮਣੇ ਆਇਆ ਸੀ, ਜੋ ਦੋ ਧਿਰਾਂ ਵਿੱਚ ਲੜਾਈ ਕਾਰਨ ਇੱਕ ਕਤਲ ਦੀ ਵਜ੍ਹਾ ਬਣ ਗਿਆ ਸੀ। ਦੱਸ ਦਈਏ ਕਿ ਨੌਜਵਾਨ ਪੀੜ੍ਹੀ ਦੇ ਵਿੱਚ ਬੜਾ ਹੀ ਜੋਸ਼ੋ ਖਰੋਸ਼ ਹੈ, ਪਰੰਤੂ ਉਹ ਜੋਸ਼ ਖਰੋਸ਼ ਕਿਤੇ ਨਾ ਕਿਤੇ ਗਲਤ ਕੰਮਾਂ ਵਿੱਚ ਜਦੋਂ ਲੱਗ ਜਾਂਦਾ ਹੈ ਤਾਂ ਉਹ ਦੋਸ਼ੀ ਬਣ ਜਾਂਦੇ ਹਨ ਅਤੇ ਪੁਲਿਸ ਦੀਆਂ ਨਜ਼ਰਾਂ ਵਿੱਚ ਆ ਜਾਂਦੇ ਹਨ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਕ੍ਰਾਈਮ ਕਿਸੇ ਨੇ ਵੀ ਕੀਤਾ ਹੋਵੇ, ਉਹ ਭਾਵੇਂ ਰਾਜਾ ਹੋਵੇ ਭਾਵੇਂ ਗਰੀਬ ਹੋਵੇ, ਸਜ਼ਾ ਸਭ ਲਈ ਬਰਾਬਰ ਹੈ, ਕਾਨੂੰਨ ਸਭ ਲਈ ਬਰਾਬਰ ਹੈ। ਐੱਸ ਪੀ ਡੀ ਬਰਨਾਲਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਜਾਲ ਵਿਛਾਇਆ ਗਿਆ ਸੀ ਕਿ ਇਹ ਜੋ ਘਟਨਾ ਹੋਈ ਹੈ ਆਖਿਰ ਕੀ ਇਸ ਦਾ ਕਾਰਨ ਹੈ। ਉਸ ਦੀ ਜਦ ਪੜਤਾਲ ਕੀਤੀ ਗਈ ਤਾਂ ਰੰਜਿਸ਼ ਹੀ ਕਾਰਨ ਨਿਕਲਿਆ। ਆਪਸੀ ਦੋ ਧਿਰਾਂ ਦੀ ਲੜਾਈ, ਦੋ ਗੁੱਟਾਂ ਦੀ ਲੜਾਈ ਕਾਰਨ ਇੱਕ ਮੁੰਡੇ ਦੀ ਜਾਨ ਚਲੀ ਗਈ, ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ ਰੁਪਿੰਦਰ ਸ਼ਰਮਾ ਉਰਫ ਰਵੀ, ਜੋ ਕਿ ਬਰਨਾਲਾ ਦੇ ਨੇੜੇ ਪੈਂਦੇ ਕਾਲੇਕੇ ਪਿੰਡ ਤੋਂ ਦੱਸਿਆ ਜਾ ਰਿਹਾ ਹੈ। ਜ਼ਿਲ੍ਹਾ ਬਰਨਾਲਾ ਦੀ ਘਟਨਾ ਦੱਸੀ ਜਾ ਰਹੀ ਹੈ। ਮ੍ਰਿਤਕ ਰੁਪਿੰਦਰ ਸਿੰਘ ਦੇ ਚਾਚਾ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਵੱਲੋਂ ਜਦੋਂ ਕਾਰਵਾਈ ਆਰੰਭੀ ਗਈ ਤਾਂ ਉਹਨਾਂ ਵਿੱਚ ਤਕਰੀਬਨ 15 ਪਛਾਤੇ ਤੇ ਅਣਪਛਾਤੇ ਲੋਕਾਂ ਉੱਤੇ ਪਰਚਾ ਦਰਜ ਕੀਤਾ ਗਿਆ। ਕੀ ਹੈ ਪੂਰਾ ਮਾਮਲਾ, ਆਓ ਦਿਖਾਉਂਦੇ ਹਾਂ ਮਨਿੰਦਰ ਬਰਨਾਲਾ ਦੀ ਖਾਸ ਰਿਪੋਰਟ ਰਾਹੀਂ। ਜੇਕਰ ਹੁਣ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਕਰੋ। ਹੁਣ ਤੱਕ ਦੀਆਂ ਸਾਰੀਆਂ ਤਾਜ਼ਾ ਤੇ ਤਰੀਨ ਖਬਰਾਂ ਲਈ ਸਾਡੇ ਨਾਲ ਬਣੇ ਰਹੋ। ਧੰਨਵਾਦ ਜੀ।
ਇਹ 26 ਮਈ 2024 ਸ਼ਾਮ ਤਕਰੀਬਨ 4 ਵਜੇ ਦੀ ਵਾਰਦਾਤ ਹੈ ਜੀ, ਜਿਹਦੇ ਵਿੱਚ ਦੋ ਗੁੱਟਾਂ ਵਿੱਚ ਆਪਸ ਵਿੱਚ ਲੜਾਈ ਹੋਈ ਤੇ ਉਹਦੇ ਵਿੱਚ ਇੱਕ ਸਾਡੇ ਮ੍ਰਿਤਕ ਰੁਪਿੰਦਰ ਸਿੰਘ, ਰੁਪਿੰਦਰ ਸ਼ਰਮਾ ਉਰਫ ਰਵੀ, ਪੁੱਤਰ ਲੇਟ ਰਾਜ ਕੁਮਾਰ, ਵਾਸੀ ਕਾਲੇਕੇ, ਥਾਣਾ ਧਨੌਲਾ, ਜਿਹਦੀ ਉਹਦੇ ਇਸ ਝਗੜੇ ਦੇ ਵਿੱਚ ਲੜਾਈ 'ਚ ਮੌਤ ਹੋ ਜਾਂਦੀ ਹੈ। ਤੇ ਇਹਦੇ ਵਿੱਚ ਇਹਦੇ ਚਾਚੇ ਦੇ ਬਿਆਨ ਤੇ ਚਾਚਾ ਹਰਵਿੰਦਰ ਸਿੰਘ ਪੁੱਤਰ ਸੁਰਜੀਤ ਸਿੰਘ ਵਾਸੀ ਕਾਲੇਕੇ ਦੇ ਬਿਆਨ ਤੇ 15 ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਨੰਬਰ 72 ਅੰਡਰ ਧਾਰਾ 302, 307, 323, 341, 148, 149 ਤੇ 25, 27, 54, 59 ਆਰਮਡ ਐਕਟ ਲੱਗਾ ਹੈ, ਜਿਹਦੇ ਵਿੱਚ ਇਹਦੀ ਜਿਹੜਾ ਰੁਪਿੰਦਰ ਸ਼ਰਮਾ ਹੈ, ਇਹਦੀ ਮੌਤ ਹੋ ਜਾਂਦੀ ਹੈ। ਤੇ ਉਸ ਸੰਬੰਧ ਦੇ ਵਿੱਚ ਅੱਜ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਮੇਨ 8 ਦੋਸ਼ੀ ਹੈ, ਉਹ ਅਸੀਂ ਉਹਨਾਂ ਦੀ ਅਰੈਸਟ ਪਾ ਲਈ ਹੈ ਤੇ ਜਿਨ੍ਹਾਂ ਪਾਸੋਂ ਸਾਨੂੰ ਇੱਕ ਲੱਕੜ ਦੀ ਸੋਟੀ, ਇੱਕ ਗੰਡਾਸਾ, ਇੱਕ ਕਿਰਪਾਨ ਤੇ ਇੱਕ 32 ਬੋਰ ਦੇਸੀ ਪਿਸਟਲ ਰਿਕਵਰ ਹੋਇਆ।
ਤੇ ਸਰ, ਪਹਿਲਾਂ ਵੀ ਮਾਮਲੇ ਦਰਜ ਹੈ ਇਹਨਾਂ ਤੇ ਜੀ?
ਹਾਂਜੀ, ਜਿਹੜਾ ਇਹਦੇ ਵਿੱਚ ਇੱਕ ਦੋਸ਼ੀ ਗਗਨਦੀਪ ਸਿੰਘ ਹੈ, ਇਹਦਾ ਪਹਿਲਾਂ ਥਾਣੇ ਧਨੌਲੇ ਮੁਕੱਦਮਾ ਨੰਬਰ 90 ਦਰਜ ਹੈ 323, 341 ਦਾ। ਤੇ ਜਿਹੜਾ ਮੇਨ ਦੋਸ਼ੀ ਹੈ ਪ੍ਰਗਟ ਸਿੰਘ, ਜਿਹਦੇ ਜਿਹਦੇ ਮੇਨ ਬਾਰ ਕਰਕੇ ਸਾਰੇ ਦੋਸ਼ੀਆਂ ਦੇ ਨਾਲ ਇਹਦੇ ਕਰਕੇ ਹੋਇਆ ਜਿਹੜਾ ਉਹਦੇ ਤੇ ਮੁਕੱਦਮਾ 163/20 ਦਰਜ ਹੈ, ਜਿਹਦਾ 307, 341, 23, 506, 148, 149 ਦਾ ਮੁਕੱਦਮਾ ਇੱਥੇ।
ਮੇਨ ਬੰਦਿਸ਼ ਕੀ ਰਹੀ ਹੈ ਸਰ?
ਕੀ ਵਜ੍ਹਾ ਰਹੀ ਸੀ ਕਿ ਇਹ ਕਤਲ ਤੱਕ ਮਾਮਲਾ ਪਹੁੰਚਿਆ?
ਇਹਨਾਂ ਦੀ ਕੁਝ ਸਮੇਂ ਤੋਂ ਦੋਨਾਂ ਧਿਰਾਂ ਦੀ ਆਪਸ ਵਿੱਚ ਲਾਗ ਡਾਟ ਚੱਲ ਰਹੀ ਸੀ ਤੇ ਮੌਕੇ ਤੇ ਜਦੋਂ ਇਹਨਾਂ ਦਾ ਆਪਸ ਵਿੱਚ ਜਦੋਂ ਝਗੜਾ ਜ਼ਿਆਦਾ ਵੱਧ ਗਿਆ, ਉਹਦੇ ਵਿੱਚ ਆ ਵਾਰਦਾਤ ਹੋਈ।
ਤੇ ਸਰ, ਰਿਮਾਂਡ ਵਗੈਰਾ ਕੋਈ ਜੀ?
ਹਾਂਜੀ, ਜਿਹੜੇ ਅੱਜ ਅਸੀਂ 5 ਤਰੀਕ ਨੂੰ ਤਿੰਨ ਦੋਸ਼ੀ ਫੜੇ ਨੇ, ਇਹਨਾਂ ਦਾ ਰਿਮਾਂਡ ਲਵਾਂਗੇ, ਪੇਸ਼ ਕਰਨਾ ਤੇ ਤਿੰਨ ਦੋਸ਼ੀਆਂ ਦਾ ਰਿਮਾਂਡ ਆਲਰੇਡੀ ਚੱਲ ਰਿਹਾ।